ਕੀ ਆਖਣਾ ਜੀ ਤੈਨੂੰ, ਗੱਲ ਕਰੇਗਾ ਤੂੰ?
ਆ ਬਾਈ, ਅਸੀਂ ਪੁਲ ਕੋਲੇ ਖੜੇ ਹਾਂ, ਝੀਲਾਂ ਕੋਲੇ ਐਂ ਕਹਿੰਦੇ। ਕਿੱਥੇ ਜੇ ਆ ਗਏ? ਚੱਲ ਨਾ ਲਾ ਹਜੇ, ਫਿਰ ਜਦੋਂ ਮੈਨੂੰ ਆ ਗਿਆ ਉਦੋਂ ਲਾਈ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ ਤੇ ਜਿੰਨੇ ਵੀ ਆਪਣੇ ਚੈਨਲ YOUNG FARMER ਨਾਲ ਜੁੜੇ ਹੋਏ ਆ। ਵੇਖੀ ਵੀ ਮਨਦੀਪ, ਆਵਾਜ਼ ਆ ਰਹੀ ਆ? ਆਪਣੇ ਨਾਲ ਆ ਬਾਈ ਆਪਣਾ ਮਨਦੀਪ ਸਿੰਘ ਝੋਟਾ ਬਾਈ।
ਪੰਪ।
ਕੀ ਹਾਲ ਆ ਬਾਈ?
ਠੀਕ ਹੈ।
ਹੱਥ ਚੱਕ ਦੇ ਮੁੰਡਿਆਂ, ਨਾ ਕਰਿਆ ਕਰ, ਉੱਚੀ ਬੋਲ ਮਾੜਾ ਜਿਹਾ।
ਠੀਕ ਆ, ਠੀਕ ਆ, ਵਧੀਆ ਜੀ।
ਅੱਖਾਂ ਨਹੀਂ ਖੁੱਲਦੀਆਂ ਬਈ, ਇਹ ਥੋੜਾ ਜਿਹਾ ਨਾ ਅੱਖਾਂ ਨੁਕਸ ਪੈ ਗਿਆ ਸੀ। ਕੀ ਹੋ ਗਿਆ ਸੀ? ਸੋਜ ਹੋ ਗਈ ਸੀ?
ਨਹੀਂ।
ਤੇ ਇੱਧਰ ਆਪਣੇ ਨਾਲ ਆਪਣਾ ਕਾਲਾ ਬਾਈ। ਕਾਲੇ ਚੱਕੀ ਮਾੜਾ ਇੱਧਰ ਦੀ ਵਿਰਲ ਜੀ ਵੇਚਦੀ ਇੱਧਰ ਦੀ।
ਵਿਰਲ ਵਿੱਚ।
ਇਹ ਆ ਮੁੰਡਾ ਮਾਹੀ ਨੰਗਲ ਤੋਂ, ਜਿੱਥੋਂ ਦਾ ਹਰਦੇਵ ਮਾਹੀ ਨੰਗਲ ਆ, ਤੁਸੀਂ ਜਾਣਦੇ ਹੋਵੋਗੇ। ਕਿਹੜਾ ਗਾਣਾ ਸੀ ਮਸ਼ਹੂਰ ਉਹਦਾ? ਜਿਵੇਂ ਤੈਨੂੰ ਵੀ ਮੈਂ ਚਾਹੁੰਦੀ ਡੁੱਬ ਜਾਣੇ ਆ, ਮਾਹੀ ਚਾਹੁੰਦਾ ਕਿਸੇ ਹੋਰ ਨੂੰ। ਤੇ ਬਾਈ ਆਪਾਂ ਹੋਏ ਆ ਲਾਈਵ, ਬੇਨਤੀ ਕਰਨੀ ਹੈ ਸਾਰੇ ਭਰਾਵਾਂ ਨੂੰ ਤੇ ਕੱਲ ਨੂੰ ਆਪਣੇ ਭਲਾਈਆਣਾ ਬੱਕਰਾ ਮੰਡੀ ਜਿਹੜੀ ਹਰ ਐਤਵਾਰ ਨੂੰ ਲੱਗਦੀ ਹੈ ਤੇ ਕੱਲ ਨੂੰ ਮੰਡੀ ਲੱਗਣ ਜਾ ਰਹੀ ਆ। ਸਾਰੇ ਭਰਾਵਾਂ ਨੂੰ ਬੇਨਤੀ ਆ ਬਾਈ, ਕੱਲ ਨੂੰ ਭਲਾਈਆਣਾ ਮੰਡੀ ਤੇ ਸਾਰੇ ਭਰਾ ਜ਼ਰੂਰ ਪਹੁੰਚਿਓ। ਪਹਿਲਾਂ ਠੰਡ ਜ਼ਿਆਦਾ ਕਰਕੇ ਬਈ ਜਿਹੜਾ ਜਾਨਵਰ ਆਉਂਦੇ ਸੀ ਘੱਟ, ਤੇ ਹੁਣ ਮੌਸਮ ਦਿਨੋਂ ਦਿਨ ਹੋ ਰਿਹਾ ਠੀਕ। ਤੇ ਜਿਹੜੇ ਨਵੇਂ ਭਰਾ ਆਪਣੇ ਬੱਕਰੀਆਂ ਰੱਖਣੀਆਂ ਚਾਹੁੰਦੇ ਆ ਹਨਾ, ਬੱਕਰੀਆਂ ਖਰੀਦਣੀਆਂ ਚਾਹੁੰਦੇ ਆ, ਤੇ ਕੱਲ ਨੂੰ ਬਈ ਮੰਡੀ ਤੇ ਪਹੁੰਚਿਓ। ਜਿਨ੍ਹਾਂ ਨੇ ਬਰਬਰੀਆਂ ਖਰੀਦਣੀਆਂ ਬਈ, ਬਰਬਰੀਆਂ ਕੱਲ ਨੂੰ ਬਹੁਤ ਆਉਣਗੀਆਂ ਤੇ ਤੁਹਾਨੂੰ ਗਾਰੰਟੀ ਨਾਲ ਕਹਿਣੇ ਆ, ਪਹੁੰਚੋ ਸਾਰੇ ਭਰਾ ਕੱਲ ਨੂੰ ਭਲਾਈਆਣਾ ਮੰਡੀ ਤੇ।
ਵੀਹਾਂ ਜਣਿਆਂ ਨੂੰ ਪਾ।
ਲਾਈਵ ਆਪਣਾ ਸ਼ੇਅਰ ਕਰ ਦਿਓ। ਅੱਜ ਯਾਰ ਕੋਈ ਜੁੜਿਆ ਨਹੀਂ ਹਜੇ ਤੱਕ ਚੱਜ ਨਾਲ। ਲੈ ਵੀ ਕਰਾਂ। ਹਾਂਜੀ, ਆਪਾਂ ਗੱਲ ਕਰੀ ਜਾਂਦੇ ਸੀ ਬਾਈ ਮੰਡੀ ਬਾਰੇ। ਕੱਲ ਨੂੰ ਆਪਣੀ ਭਲਾਈਆਣਾ ਬੱਕਰੀਆਂ ਦੀ ਮੰਡੀ ਲੱਗਣ ਜਾ ਰਹੀ ਆ ਤੇ ਜਿਹੜੇ ਭਰਾ ਉਡੀਕ ਕਰ ਰਹੇ ਸੀਗੇ ਹਨਾ ਵੀ ਮੌਸਮ ਬਈ ਠੀਕ ਹੋਊਗਾ, ਬੱਕਰੀਆਂ ਲਵਾਂਗੇ, ਤੇ ਹੁਣ ਬਾਈ ਜੀ ਕੁੱਲ ਮਿਲਾ ਕੇ ਮੌਸਮ ਜਿਹੜਾ ਠੀਕ ਹੋਣ ਜਾ ਰਿਹਾ।
ਕੱਲ ਨੂੰ ਮੀਂਹ ਆਊਗਾ।
ਮੀਂਹ ਆਊਗਾ? ਮੀਂਹ ਨਹੀਂ ਆਉਂਦਾ। ਇੱਥੇ ਆਪਾਂ ਹੁਣ ਆਪਾਂ ਖੜੇ ਆ ਬਾਈ, ਕਿੱਥੇ ਖੜੇ ਆ ਆਪਾਂ?
ਹਰਜੀਤ ਬਾਜੇਖਾਨੇ ਦੇ ਪਿੰਡ।
ਹਰਜੀਤ ਬਾਜਾਖਾਨਾ ਸੀ, ਬਾਜੇਖਾਨੇ ਦੀ ਧਰਤੀ ਤੇ ਆਏ ਆ ਅੱਜ।
ਬਾਜੇਖਾਨੇ ਦੇ ਬਾਜ ਦੇ ਪਿੰਡ ਖੜੇ ਆ।
ਤੇ ਕੱਲ ਨੂੰ ਬਈ ਸਾਰੇ ਭਰਾ ਜ਼ਰੂਰ ਆਇਓ ਜਿਨ੍ਹਾਂ ਨੇ ਬੱਕਰੀਆਂ ਖਰੀਦਣੀਆਂ ਨੇ ਜਾਂ ਵੇਚਣੀਆਂ ਨੇ। ਆਪਣੇ ਭਲਾਈਆਣਾ ਮੰਡੀ ਲੱਗੂਗੀ ਤੇ ਮੰਡੀ ਆਪਣਾ ਬਈ ਸਿਸਟਮ ਹੁੰਦਾ ਜਮਾਂ ਸਹੀ, ਜਦੋਂ ਮਰਜ਼ੀ ਆ ਕੇ ਦੇਖ ਲਿਓ। ਨਾ ਤਾਂ ਆਪਾਂ ਕਿਸੇ ਦਾ ਨੁਕਸਾਨ ਕਰਾਉਣਾ ਹਨਾ ਤੇ ਨਾ ਗਲਤ ਬੰਦੇ ਦਾ ਫਾਇਦਾ ਕਰਾਉਣਾ। ਵੀ ਜਿਹੜਾ ਬੰਦਾ ਸਹੀ ਜਾਨਵਰ ਵੇਚਦਾ ਤੇ ਸਹੀ ਮੁੱਲ ਤੇ ਉਹਦਾ ਵਿਕਾਉਣੇ ਆ। ਤੇ ਅਸੀਂ ਇਹ ਨਹੀਂ ਦੇਖਣਾ ਵੀ ਜੇ ਕੋਈ ਬੰਦਾ ਯਾਰ ਵੱਡਾ ਆ ਗਿਆ ਜਾਂ ਕੋਈ ਤਕੜਾ ਵਪਾਰੀ ਆ ਗਿਆ ਤੇ ਉਹ ਵਪਾਰੀ ਦਾ ਜਾਨਵਰ ਕਿਸੇ ਆਮ ਬੰਦੇ ਨੂੰ ਠੱਗੀ ਮਰਾ ਦਈਏ। ਆਪਾਂ ਬਈ ਪ੍ਰਮਾਤਮਾ ਨੂੰ ਜਾਨ ਦੇਣੀ ਆ, ਵਧੀਆ ਸਾਫ ਸੁਥਰੇ ਸੌਦੇ ਹੁੰਦੇ ਆ। ਤੇ ਜਿੰਨੇ ਭਰਾ ਸੁਣ ਰਹੇ ਆ ਲਾਈਵ, ਬਾਅਦ ਚ ਵੀ ਦੇਖਣਗੇ, ਸਾਰਿਆਂ ਨੂੰ ਬੇਨਤੀ ਆ ਵੀ ਕੱਲ ਨੂੰ ਭਲਾਈਆਣਾ ਮੰਡੀ ਤੇ ਪਹੁੰਚਿਓ ਬਈ ਸਾਰੇ।
ਤੇ ਆਪਾਂ ਬਈ ਕੱਲ ਨੂੰ ਸਵੇਰ ਤੋਂ ਲੈ ਕੇ ਸ਼ਾਮ ਤੱਕ ਮੰਡੀ 'ਚ ਹੋਵਾਂਗੇ। ਜਿਨ੍ਹਾਂ ਨੇ ਬਰਬਰੀਆਂ ਖਰੀਦਣੀਆਂ ਹਨਾ, ਬਰਬਰੀਆਂ ਬੱਕਰੀਆਂ ਖਰੀਦਣੀਆਂ, ਬਰਬਰੀਆਂ ਬਹੁਤ ਆਉਣਗੀਆਂ, ਬੀਟਲ ਬੱਕਰੀਆਂ, ਛੋਟੇ ਬੱਚੇ, ਸਾਰੇ ਤਰ੍ਹਾਂ ਦਾ ਬਈ ਮਾਲ ਆਊਗਾ, ਜਾਨਵਰ ਸਾਰੇ ਤਰ੍ਹਾਂ ਦੇ ਆਉਣਗੇ।
ਉਹ ਕਰਦੇ ਤੇ ਭੱਜਣ ਨੂੰ ਤਿਆਰ ਆ।
ਤੇ ਸਾਰੇ ਭਰਾਵਾਂ ਨੂੰ ਬੇਨਤੀ ਹੈ ਵੀ ਭਲਾਈਆਣਾ ਮੰਡੀ ਤੇ ਕੱਲ ਨੂੰ ਜ਼ਰੂਰ ਬਈ ਪਹੁੰਚਿਓ।
ਚੱਲੀਏ।
ਤੇ ਆਪਣੀ ਮੰਡੀ ਲੱਗਦੀ ਹੈ ਮੱਲਣ ਵਾਲੇ ਰੋਡ ਤੇ।
ਨਾ ਫੀਤਾ ਜਾਂ ਚੱਕਰ ਮੇਖਾਂ ਵਰਗੇ ਕਰੀ ਫਿਰਦੀ ਆ।
ਤੇ ਲੰਗਰ ਪਾਣੀ ਦਾ, ਚਾਹ ਪਾਣੀ ਦਾ ਸਾਰਾ ਬਈ ਵਧੀਆ ਪ੍ਰਬੰਧ ਹੁੰਦਾ, ਆਪਣੇ ਖੇਤ ਦੇ ਵਿੱਚ ਹੀ ਮੰਡੀ ਲੱਗਦੀ ਆ। ਤੇ ਆਹ ਮੁੰਡੇ ਨੂੰ ਵੀ ਕੱਲ ਨੂੰ ਬੱਕਰੀ ਦਵਾਉਣੀ ਹੈ, ਇਹਨੇ ਨਵਾਂ ਨਵਾਂ ਸ਼ੌਂਕ ਕਰਨਾ। ਪਹਿਲਾਂ ਬਈ ਕਿੰਨਾ ਕੁ ਹੁੰਦਾ ਸੀ ਬੱਕਰੀਆਂ?
ਨਾ ਸ਼ੌਂਕ। ਆਪਾਂ ਇੱਕ ਸੀਗੀ ਆਪਣੇ ਕੋਲੇ, ਤੇ ਉਹਨੇ ਦੋ ਸਾਲਾਂ ਵਿੱਚ ਦੀ ਪੰਜ ਨਗ ਕਰਤੇ ਸੀ ਘਰੇ ਰੱਖਣ ਵਾਲੇ, ਬਾਕੀ ਆਪਾਂ ਸੇਲ ਵੀ ਕਰਦੇ ਰਹੇ ਹਾਂ।
ਤੇ ਅੱਛਾ, ਕਿਹੜੀ ਨਸਲ ਸੀ?
ਬਰਬਰੀ ਸੀ ਪਿਓਰ।
ਬਰਬਰੀ ਪਿਓਰ। ਇਹ ਨਾ ਹੁਣ ਆਹੀ ਕਹਿੰਦਾ ਰਹਿੰਦਾ ਯਾਰ ਮੇਰੇ ਕੋਲੇ ਹੁੰਦੀ ਸੀ ਬੱਕਰੀ, ਉਹ ਜੀ ਬੱਕਰੀ ਹੈ ਨਹੀਂ। ਤੇ ਇਹਨੂੰ ਹੁਣ ਬਈ ਬੱਕਰੀ ਲੈ ਕੇ ਦੇਣੀ ਆ ਕੱਲ ਨੂੰ।
ਉਹ ਜੀ ਬੱਕਰੀ ਨਹੀਂ ਆਈ ਮੇਰੇ, ਜਿੱਦੇ ਆ ਗਈ ਉਦੋਂ ਹੀ ਲੈ ਲੈਣੀ ਆ।
ਕੱਲ ਨੂੰ ਆਊਗੀ ਬੱਕਰੀ ਤਿੰਨ ਬੱਚਿਆਂ ਵਾਲੀ, ਤੇ ਉਹ ਇਹਨੂੰ ਲੈ ਕੇ ਦੇਣੀ ਆ ਆਪਾਂ।
ਠੀਕ
ਰੁਪਈਆ ਦਾ ਲਵਾਉਣਾ ਸੋਲਾਂ ਸਤਾਰਾਂ ਹਜ਼ਾਰ, ਉਦੋਂ ਬਾਅਦ ਨਹੀਂ ਇਹਨੇ ਕਹਿਣਾ ਆਖਣਾ। ਤਿੰਨ ਬੱਚੇ ਆ ਬੱਕਰੀ ਦੇ ਮਗਰ। ਠੀਕ ਆ, ਲੈ ਲੇਗਾ?
ਲੈ ਲਾਂਗੇ ਜੇ ਦਿਲ ਨੂੰ ਜਚੀ ਤਾਂ,
ਦਿਲ ਨੂੰ ਤਾਂ ਜਾਜੂਗੀ। ਹੋਰ ਬਾਈ ਕਿਹੜੇ ਬੰਦੇ ਆ ਸੂਰਮੇ ਜਿਹੜੇ ਆਪਾਂ ਨੂੰ ਦੇਖੀ ਜਾਂਦੇ ਦੋ ਜਣੇ?
ਪੈਸਿਆਂ ਨੰਗਾਉਣੀ।
ਅੱਗੇ ਯਾਰ ਤਿੰਨ ਤਿੰਨ ਸੌ ਬੰਦਾ ਹੋ ਜਾਂਦਾ, ਪਤਾ ਨੀ ਕੀ ਚੱਕਰ ਆ YouTube ਦਾ, ਹੁਣ ਰੀਚ ਹੀ ਮਾਰਤੀ ਇਹਨਾਂ ਨੇ। ਫੇਸਬੁੱਕ ਤੇ ਹੁਣ ਸੋਹਣਾ ਚੱਲਦਾ ਕੰਮ। ਦੋ ਜਣੇ ਹੀ ਆ, ਐ ਨਹੀਂ ਪਤਾ ਲੱਗਦਾ ਕੌਣ।
ਦੇਖ ਲਈ ਮੈਂ
ਬਾਈ ਦੱਸਿਓ ਕਮੈਂਟ ਕਰਕੇ ਕੌਣ ਦੇਖੀ ਜਾਂਦਾ ਯਾਰ।
ਮੈਂ ਵੇਖ ਲਈ
ਛੇ ਜਣੇ ਹੋ ਗਏ ਲੈ। ਲਓ ਬਈ ਹੋਰ ਵੀ ਕਰੋ ਬਈ ਸ਼ੇਅਰ ਕਰਾਂ, ਵਧਾ ਦਈਏ ਆਪਾਂ, ਕਰ ਦਈਏ ਸੱਠ ਬੰਦੇ। ਜੇ ਮਨਦੀਪ ਸੱਠ ਬੰਦੇ ਹੋ ਗਏ ਤੈਨੂੰ ਹੁਣੇ ਪਾਰਟੀ ਕਰੂੰਗੇ।
ਕਰਤੇ ਫਿਰ ਇੱਕ ਮਿੰਟ ਤੋਂ ਪਹਿਲਾਂ ਪਹਿਲਾਂ।
ਲੈ ਬਈ ਕਰਦੇ ਫਿਰ, ਸ਼ੇਅਰ ਕਰੀ ਜਾਂਦਾ ਮੁੰਡਾ। ਸ਼ਰਤ ਲੱਗ ਗਈ ਇਹਦੇ ਨਾਲ। ਲਓ ਬਈ ਪੰਜ ਚੁਤਾਲੀ ਹੋ ਗਏ ਤੇ ਦੋ ਮਿੰਟਾਂ 'ਚ ਸੱਠ ਬੰਦੇ ਹੋ ਗਏ, ਇਹਨੂੰ ਪਾਰਟੀ ਆਪਾਂ ਕਰਾਂਗੇ। ਜੈਤੋ ਜਾ ਕੇ ਇਹਨੂੰ ਡੋਸਾ ਖਵਾਵਾਂਗੇ।
ਕੰਜਰੋ
ਹੈਂ, ਹੋਰ ਕੀ ਖਾਏਗਾ? ਅੱਜ ਅਸੀਂ ਬਾਜੇਖਾਨੇ ਖੜੇ ਆਂ ਬਈ, ਜ਼ਰੂਰੀ ਕੰਮ ਆਏ ਸੀਗੇ, ਬਾਈ ਹੋਰਾਂ ਨੂੰ ਉਡੀਕੀ ਜਾਂਦੇ ਆ। ਤੇ ਉਸ ਤੋਂ ਬਾਅਦ ਆਪਾਂ ਕਰਾਂਗੇ ਗੱਲਬਾਤ।
ਖੜੇ ਰਹੋ ਬਾਈ।
ਕੁਲਜੀਤ ਸਿੰਘ ਮਲੋਟ ਤੋਂ ਦੇਖ ਰਿਹਾ ਬਾਈ ਜੀ, ਸਤਿ ਸ੍ਰੀ ਅਕਾਲ ਕੁਲਜੀਤ ਸਿੰਘ ਜੀ, ਠੀਕ ਠਾਕ ਹੋ? ਧੰਨਵਾਦ ਬਾਈ ਬਹੁਤ ਬਹੁਤ। ਇੱਥੇ ਹਾਸਾ ਮਜ਼ਾਕ ਕਰੀ ਜਾਂਦੇ ਬਾਈ, ਵਿਹਲੇ ਬੈਠੇ ਸੀ ਗੱਡੀ 'ਚ ਤੇ ਮੰਡੀ ਤੇ ਬੇਨਤੀ ਕਰ ਰਹੇ ਹਾਂ, ਬੱਕਰੀਆਂ ਦੀ ਮੰਡੀ ਆਪਣਾ ਹਰ ਐਤਵਾਰ ਨੂੰ ਲਾਉਣੇ ਹੁੰਦੇ ਆ। ਤੇ ਹੋਰ ਸੁਣਾਓ ਜੀ, ਠੀਕ ਠਾਕ ਹੋ? ਕਿਹੜਾ ਪਿੰਡ ਆ ਬਈ ਆਪਣਾ ਕਿ ਖਾਸ ਹੀ ਮਲੋਟ ਤੋਂ? ਅਸੀਂ ਆਉਣੇ ਹੁੰਦੇ ਆ ਮਲੋਟ, ਕਰਾਈ ਵਾਲਾ, ਔਲਖ, ਇਹ ਸਾਰੇ ਪਿੰਡਾਂ 'ਚ ਆਉਣੇ ਹੁੰਦੇ ਆ। ਆ ਬਾਈ ਦਾ ਹੁਣੇ ਫੋਨ ਆਇਆ ਸੀਗੇ, ਬੱਕਰੀ ਲੈ ਕੇ ਗਏ ਸੀਗੇ ਮਲੋਟ ਦੇ ਨਾਲ ਪਿੰਡ ਆ ਕਿਹੜਾ ਸੀਗਾ, ਮੈਂ ਨਾਮ ਭੁੱਲ ਗਿਆ ਬਾਈ ਦਾ।
ਡੰਡਾ
ਸਰਾਵਾਂ, ਸਰਾਵਾਂ ਲੱਗਦਾ ਪਿੰਡ ਦੇ ਮਗਰ, ਮੈਂ ਨਾਮ ਭੁੱਲ ਗਿਆ ਪਿੰਡ ਦਾ। ਸਹੀ ਚੱਲੀ ਜਾਂਦਾ?
ਵੱਜ ਸੰਧਵਾਂ
ਨਹੀਂ ਨਹੀਂ, ਬੁਰਜ ਸਰਾਵਾਂ ਪਤਾ ਨਹੀਂ, ਬੁਰਜ ਸਿੱਧੂ ਪਤਾ ਨਹੀਂ ਕੀ ਨਾਂ ਯਾਰ। ਤੇ ਬਾਈ ਜਿਹੜੇ ਭਰਾ ਬੱਕਰੀਆਂ 'ਚ ਹੁਣ ਨਵਾਂ ਆਉਣਾ ਚਾਹੁੰਦੇ ਆ ਨਾ ਬਾਈ, ਵਧੀਆ ਮੌਸਮ ਆ, ਤੁਸੀਂ ਹੁਣ ਆਪਦੇ ਜਾਨਵਰ ਜਿਹੜੇ ਇਕੱਠੇ ਕਰਨੇ ਸ਼ੁਰੂ ਕਰ ਦਿਓ, ਇੱਕ ਦੋ ਜਿੰਨੇ ਵੀ ਮਿਲਦੇ ਆ, ਤੇ ਆਪਦਾ ਜਿਹੜਾ ਵਧੀਆ ਬਚਾਅ ਨਾਲ ਜਾਨਵਰ ਰੱਖੋ, ਠੰਡ ਤੋਂ ਬਚਾ ਕੇ ਰੱਖੋ। ਆ ਜਿਹੜੇ ਦਸ ਪੰਦਰਾਂ ਦਿਨ ਠੰਡ ਦੇ ਹੈਗੇ ਆ, ਵੀਹ ਦਿਨ, ਤੇ ਇਹ ਜਦੋਂ ਸਮਾਂ ਲੰਘ ਗਿਆ ਉਸ ਤੋਂ ਬਾਅਦ ਵਧੀਆ ਮੌਸਮ ਆਊਗਾ, ਤੁਸੀਂ ਆਪਦਾ ਫਾਰਮ ਸਟਾਰਟ ਕਰ ਸਕਦੇ ਹੋ। ਜੇ ਫਾਰਮ ਕਿਸੇ ਨੇ ਨਹੀਂ ਕਰਨਾ, ਇੱਕ ਦੋ ਬੱਕਰੀਆਂ ਤੋਂ ਵੀ ਕੰਮ ਕਰ ਲਓ ਬਈ, ਘਾਟੇ ਵਾਲਾ ਧੰਦਾ ਨਹੀਂ, ਆਪਾਂ ਗਾਰੰਟੀ ਨਾਲ ਕਹਿੰਦੇ, ਕਿਉਂਕਿ ਸਾਡੇ ਤਾਂ ਕੋਲੇ ਬਾਹਲੇ ਕੋਈ ਜਾਨਵਰ ਨਹੀਂ ਵੀ ਅਸੀਂ ਜਾਨਵਰ ਵੇਚਣੇ ਤਾਂ ਕਹੀ ਜਾਂਦੇ ਹਾਂ। ਤੇ ਜਾਨਵਰ ਬਈ ਵਧੀਆ ਰੱਖੋ, ਤੰਦਰੁਸਤ ਨਸਲ ਚਾਹੇ ਕੋਈ ਰੱਖ ਲਓ, ਦੇਸੀ ਵੀ ਨਫਾ ਦੇਊਗੀ, ਬੀਟਲ ਵੀ ਨਫਾ ਦੇਊਗੀ ਤੇ ਬਰਬਰੀ ਵੀ। ਇਹ ਨਹੀਂ ਵੀ ਕਿਸੇ ਇੱਕ ਨਸਲ 'ਚ ਹੀ ਆਪਾਂ ਨੂੰ ਪੈਸੇ ਬਣਦੇ ਆ ਬਾਈ ਜੀ, ਦੇਸੀ ਬੱਕਰੀਆਂ ਵੀ ਬਹੁਤ ਪੈਸੇ ਦਿੰਦੀਆਂ। ਤੇ ਬਾਈ ਜੀ ਬੱਕਰੀ ਫਾਰਮ ਸ਼ੁਰੂ ਕਰਨ ਲਈ ਟ੍ਰੇਨਿੰਗ ਕਿੱਥੋਂ ਮਿਲਦੀ ਆ? ਟ੍ਰੇਨਿੰਗ ਵੀਰੇ ਜਾਂ ਤਾਂ ਤੁਸੀਂ ਸਰਕਾਰੀ ਟ੍ਰੇਨਿੰਗ ਲੈ ਸਕਦੇ ਹੋ, ਸਰਕਾਰੀ ਟ੍ਰੇਨਿੰਗ ਤੁਹਾਨੂੰ ਮਿਲ ਜੂਗੀ ਜੀ। ਆਪਣੇ ਨਾ ਹਰ ਜ਼ਿਲ੍ਹੇ ਦੇ ਵਿੱਚ ਇੱਕ ਕ੍ਰਿਸ਼ੀ ਵਿਗਿਆਨ ਕੇਂਦਰ ਹੁੰਦਾ ਜੀ, ਆਪਣੇ ਮੁਕਤਸਰ ਜ਼ਿਲ੍ਹੇ ਦਾ ਹੈਗਾ ਜੀ, ਮੁਕਤਸਰ ਦੇ ਨਾਲ ਪਿੰਡ ਆ ਗੋਨਿਆਣਾ, ਮਲੋਟ ਮੁਕਤਸਰ ਰੋਡ 'ਤੇ, ਉੱਥੇ ਟ੍ਰੇਨਿੰਗ ਹੁੰਦੀ ਆ, ਫ੍ਰੀ ਹੁੰਦੀ ਆ ਜੀ ਸਰਕਾਰੀ ਟ੍ਰੇਨਿੰਗ। ਕਾਲ ਝਰਾਣੀ ਸੈਂਟਰ ਹੈਗਾ ਪਸ਼ੂ ਪਾਲਣ ਮਹਿਕਮੇ ਦਾ, ਉੱਥੋਂ ਵੀ ਲੈ ਸਕਦੇ ਹੋ। ਤੇ ਜੇ ਤੁਸੀਂ ਪ੍ਰਾਈਵੇਟ ਟ੍ਰੇਨਿੰਗ ਲੈ ਸਕਦੇ ਹੋ ਤਾਂ ਆਪਣੇ ਨਾਲ ਆਪਣਾ ਬਾਈ ਰਾਜਵੀਰ ਹੁੰਦਾ ਬਰਾੜ ਬਠਿੰਡੇ ਵਾਲਾ ਹੈ ਨਾ, ਉਹ ਟ੍ਰੇਨਿੰਗ ਦਿੰਦੇ ਆ, ਹਰ ਮਹੀਨੇ ਦੋ ਦਿਨਾਂ ਦੀ ਟ੍ਰੇਨਿੰਗ ਹੁੰਦੀ ਆ, ਸਰਟੀਫਿਕੇਟ ਦਿੰਦੇ ਆ ਨਾਲ। ਤੇ ਉਹ ਟ੍ਰੇਨਿੰਗ ਹੈਗੀ ਆ ਜਿਹੜੀ ਉਹ ਫੀਸ ਹੁੰਦੀ ਆ ਬਾਈ, ਤੇ ਤੁਸੀਂ ਉਹਨਾਂ ਨਾਲ ਗੱਲਬਾਤ ਕਰ ਲਿਓ ਤੇ ਮੇਰਾ ਨੰਬਰ ਲੈ ਲਿਓ ਹੈ ਨਾ। ਮੇਰਾ ਨੰਬਰ ਹੈਗਾ ਛਿਆਸੀ ਨੌ ਸੌ ਪਚਾਨਵੇਂ ਪਚਵੰਜਾ ਛੇ ਸੌ ਇਕਵੰਜਾ, ਇਸ ਨੰਬਰ 'ਤੇ ਤੁਸੀਂ ਗੱਲਬਾਤ ਕਰ ਲਿਓ। ਤੇ ਬਾਕੀ ਜਿਨ੍ਹਾਂ ਨੇ ਬਈ ਇੱਕ ਦੋ ਬੱਕਰੀਆਂ ਰੱਖਣੀਆਂ ਨਾ, ਬੱਕਰੀ ਸਾਰਾ ਕੁਛ ਸਿਖਾ ਦਿੰਦੀ ਆ। ਜਿਹਦਾ ਜ਼ਿਆਦਾ ਵੱਡਾ ਕੰਮ ਆ, ਦਸ ਪੰਦਰਾਂ ਵੀਹ ਨਗ ਰੱਖਣੇ ਆ, ਫਾਰਮ ਸਟਾਰਟ ਕਰਨਾ, ਉਹ ਬੰਦੇ ਨੂੰ ਟ੍ਰੇਨਿੰਗ ਬਹੁਤ ਜ਼ਰੂਰੀ ਆ, ਕਿਉਂਕਿ ਬੱਕਰੀ ਦੀ ਬਿਮਾਰੀ ਬਾਰੇ ਜੇ ਆਪਾਂ ਨੂੰ ਨਹੀਂ ਪਤਾ ਤਾਂ ਬਹੁਤ ਨੁਕਸਾਨ ਹੁੰਦਾ। ਜੇ ਅੱਜ ਬੱਕਰੀ ਨੂੰ ਬੁਖਾਰ ਹੋ ਗਿਆ, ਤੁਹਾਨੂੰ ਜਾਣਕਾਰੀ ਨਹੀਂ ਹੈ, ਦੋ ਦਿਨ ਟੱਪ ਗਏ ਤਾਂ ਬੱਕਰੀ ਦਾ ਬਚਣਾ ਮੁਸ਼ਕਲ ਹੋ ਜਾਂਦਾ, ਬੱਕਰੀ ਬਹੁਤ ਜ਼ਿਆਦਾ ਕਮਜ਼ੋਰ ਹੋ ਜਾਂਦੀ ਆ। ਸੋ ਇਹ ਜਾਨਵਰ ਹੀ ਇੱਦਾਂ ਦਾ ਹੈਗਾ ਵੀ ਜਦੋਂ ਇਹਨੂੰ ਕੋਈ ਦਿੱਕਤ ਆਉਂਦੀ ਹੈ ਤਾਂ ਨਾਲ ਦੀ ਨਾਲ ਇਹਦਾ ਜੇ ਘਰੇਲੂ ਟਰੀਟਮੈਂਟ ਹੀ ਹੋ ਜੇ, ਕੋਈ ਦੇਸੀ ਟੋਟਕਿਆਂ ਨਾਲ ਜਾਂ ਕੋਈ ਘਰੇ ਦਵਾਈ ਦੇ ਦਈਏ, ਤਾਂ ਬੱਕਰੀ ਬਾਈ ਜੀ ਬਹੁਤ ਜਲਦੀ ਰਿਕਵਰੀ ਕਰਦੀ ਹੈ, ਕਿਉਂਕਿ ਇਹ ਇੱਕ ਤਰ੍ਹਾਂ ਦਾ ਜੰਗਲੀ ਜਾਨਵਰ ਆ। ਇਹਨੇ ਬਾਹਰੋਂ ਉਹ ਜਿਹਾ ਖਾਣਾ ਜੇ ਘਰੇ ਵੀ ਰੱਖਣਾ, ਸਾਰਾ ਕੁਛ ਵਧੀਆ ਖਾਂਦੀ ਆ ਅਤੇ ਇਹਦੀ ਇਮਿਊਨਿਟੀ ਵੀ ਬਹੁਤ ਤਕੜੀ ਹੁੰਦੀ ਹੈ, ਜ਼ਿਆਦਾ ਛੇਤੀ ਰਿਕਵਰੀ ਕਰਦੀ ਹੈ ਗਾਂ ਮੱਝ ਦੇ ਮੁਕਾਬਲੇ। ਅਤੇ ਬੰਦਾ ਧਿਆਨ ਵਾਲਾ ਹੋਣਾ ਚਾਹੀਦਾ। ਜੇ ਆਪਣੀ ਮੈਨੇਜਮੈਂਟ ਸਹੀ ਆ ਹੈ ਨਾ, ਆਪਣਾ ਰੱਖਣ ਦਾ ਤਰੀਕਾ, ਪਾਲਣ ਦਾ ਤਰੀਕਾ ਸਹੀ ਆ, ਤਾਂ ਬੱਕਰੀ ਬਹੁਤ ਚੰਗਾ ਜਾਨਵਰ ਆ, ਬਹੁਤ ਵਧੀਆ ਆਪਾਂ ਨੂੰ ਪ੍ਰੋਫਿਟ ਦਿੰਦਾ। ਜਿੱਥੋਂ ਤੱਕ ਅਸੀਂ ਤਜਰਬਾ ਕੀਤਾ ਹੈ ਨਾ, ਆਪਾਂ ਕਿਸੇ ਵੀ ਕਿੱਤੇ ਨੂੰ ਉਹ ਨਹੀਂ ਕਰਦੇ, ਮਾੜਾ ਨਹੀਂ ਕਹਿੰਦੇ। ਡੇਅਰੀ ਫਾਰਮ ਦੀ ਆਪਣੀ ਇੱਕ ਪੁਜੀਸ਼ਨ ਹੈਗੀ ਆ, ਮੱਝਾਂ ਦਾ ਆਪਣਾ ਕੰਮ ਆ, ਉਹ ਵੀ ਬਹੁਤ ਨਫੇ ਵਾਲਾ ਕੰਮ ਹੈਗਾ ਹੈ ਨਾ, ਚੰਗਾ ਕਾਰੋਬਾਰ ਆ। ਪਰ ਜਿਹੜਾ ਬੱਕਰੀ ਪਾਲਣ ਆ ਨਾ, ਇਹ ਮੱਝਾਂ ਗਾਵਾਂ ਨਾਲੋਂ ਜਿਹੜਾ ਇਨਕਮ ਆ ਛੇਤੀ ਦਿੰਦਾ ਅਤੇ ਹਰ ਬੰਦੇ ਦੀ ਪਹੁੰਚ 'ਚ ਆਉਂਦਾ ਬਾਈ। ਤੁਸੀਂ ਚਾਰ ਪੰਜ ਹਜ਼ਾਰ ਨਾਲ ਵੀ ਬੱਕਰੀ ਲੈ ਸਕਦੇ ਹੋ, ਬੱਚਾ ਕੋਈ ਪੱਠ ਲੈ ਸਕਦੇ ਹੋ ਹੈ ਨਾ। ਅਤੇ ਜੇ ਤੁਸੀਂ ਜ਼ਿਆਦਾ ਇਨਵੈਸਟਮੈਂਟ ਕਰਨੀ ਹੈ ਤਾਂ ਤੁਹਾਡੀ ਜਿੰਨੀ ਮਰਜ਼ੀ ਸਟਾਰਟਿੰਗ ਕਰ ਲਓ, ਚਾਹੇ ਵੀਹ ਬੱਕਰੀਆਂ ਤੋਂ, ਦਸ ਤੋਂ, ਪੰਜਾਹ ਤੋਂ ਕਰ ਲਓ, ਪਰ ਸਾਡਾ ਜਿਹੜਾ ਆਪਦਾ ਤਜਰਬਾ, ਅਸੀਂ ਇਹੀ ਸਲਾਹ ਦਿੰਦੇ ਹੁੰਦੇ ਹਾਂ ਵੀ ਜਿਹੜੇ ਬੰਦੇ ਨੇ ਨਵਾਂ ਇਸ ਕੰਮ 'ਚ ਆਉਣਾ, ਉਹ ਜ਼ਿਆਦਾ ਵੱਡਾ ਪੰਗਾ ਨਾ ਲਵੇ। ਹੌਲੀ ਹੌਲੀ ਤਜਰਬਾ ਕਰਕੇ ਸਾਲ ਦੋ ਸਾਲ ਦੇ ਵਿੱਚ ਆਪਣੇ ਫਾਰਮ ਨੂੰ ਆਪਾਂ ਵਧਾ ਸਕਦੇ ਹਾਂ। ਜੇ ਅੱਜ ਤੁਸੀਂ ਵੀਹ ਬੱਕਰੀਆਂ ਲੈਂਦੇ ਹੋ, ਮਿਹਨਤ ਕਰਦੇ ਹੋ, ਸਾਲ ਦੇ ਵਿੱਚ ਬਾਈ ਜੀ ਉਹ ਡਬਲ ਹੋ ਜਾਣਗੀਆਂ। ਅਤੇ ਉਸ ਤੋਂ ਅੱਗੇ ਅੱਗੇ ਜਿਵੇਂ ਆਪਾਂ ਮਿਹਨਤ ਕਰਾਂਗੇ, ਜਿਹੜੀਆਂ ਫੀਮੇਲ ਹੋਣਗੀਆਂ ਉਹਨਾਂ ਨੂੰ ਫਾਰਮ 'ਚ ਤਿਆਰ ਕਰਾਂਗੇ, ਉਹਨਾਂ ਤੋਂ ਆਪਾਂ ਜਿਹੜਾ ਕ੍ਰੋਸਿੰਗ ਕਰਵਾ ਕੇ ਉਹਨਾਂ ਤੋਂ ਬਰੀਡਿੰਗ ਲਵਾਂਗੇ, ਤਾਂ ਆਪਣਾ ਫਾਰਮ ਆਪਣੇ ਆਪ ਹੀ ਵੱਡਾ ਹੋ ਜਾਊਗਾ। ਅਤੇ ਜੇ ਤੁਸੀਂ ਅੱਜ ਹੀ ਪੰਜਾਹ ਸੌ ਨਗ ਦਾ ਪੰਗਾ ਲੈ ਲਿਆ, ਤੁਹਾਨੂੰ ਜਾਣਕਾਰੀ ਨਹੀਂ, ਤਾਂ ਤੁਸੀਂ ਚਾਂਸ ਹੈਗੇ ਆ ਵੀ ਤੁਸੀਂ ਉਹਦੇ 'ਚ ਘਾਟਾ ਖਾ ਸਕਦੇ ਹੋ, ਹੈ ਨਾ। ਇਹ ਨਹੀਂ ਵੀ ਹਰ ਬੰਦਾ ਹੀ ਘਾਟਾ ਖਾਊਗਾ, ਕਈ ਬੰਦਿਆਂ ਨੂੰ ਮੈਨੇਜਮੈਂਟ ਵਧੀਆ ਕਰਨੀ ਆਉਂਦੀ ਹੈ, ਲੇਬਰ ਹੁੰਦੀ ਆ, ਸਾਰਾ ਉਹਨਾਂ ਕੋਲ ਜਗ੍ਹਾ ਵਧੀਆ ਹੁੰਦੀ ਆ, ਹੈ ਨਾ, ਜਾਨਵਰ ਸਹੀ ਹੁੰਦੇ ਆ ਅਤੇ ਉਹ ਕਾਮਯਾਬ ਵੀ ਹੋ ਜਾਂਦੇ ਆ। ਸੋ ਵਧੀਆ ਤਰੀਕੇ ਨਾਲ ਕੰਮ ਕਰੋ। ਭਲਾਈਆਣਾ ਮੰਡੀ ਆਪਣੀ ਹਰ ਐਤਵਾਰ ਨੂੰ ਲੱਗਦੀ ਆ। ਜਿਹੜੇ ਕਿਸੇ ਭਰਾ ਨੇ ਕੋਈ ਸਲਾਹ ਲੈਣੀ ਹੈ, ਗੱਲਬਾਤ ਕਰਨੀ ਹੈ ਜਾਨਵਰਾਂ ਬਾਰੇ, ਤਾਂ ਤੁਸੀਂ ਆ ਸਕਦੇ ਹੋ ਬੇਝਿਜਕ ਹੋ ਕੇ, ਜਦੋਂ ਮਰਜ਼ੀ ਆਓ ਭਲਾਈਆਣਾ ਮੰਡੀ 'ਤੇ ਅਸੀਂ ਹਾਜ਼ਰ ਹੁੰਦੇ ਹਾਂ। ਅਤੇ ਆਪਾਂ ਦਿਲੋਂ ਹਰ ਬੰਦੇ ਨੂੰ ਸਪੋਰਟ ਕਰਦੇ ਹਾਂ, ਚੰਗੀ ਸਲਾਹ ਦਿੰਦੇ ਹਾਂ ਇਮਾਨਦਾਰੀ ਦੇ ਨਾਲ, ਚਾਹੇ ਜਾਨਵਰ ਤੁਸੀਂ ਜਿੱਥੋਂ ਮਰਜ਼ੀ ਲੈਣਾ, ਹੈ ਨਾ। ਆਪਾਂ ਨੇ ਇਹ ਦੇਖਿਆ ਵੀ ਬੰਦਾ ਜਾਨਵਰ ਕਿੱਥੋਂ ਲੈਂਦਾ, ਕਿਹੜੇ ਜਾਨਵਰ ਲੈਂਦਾ, ਸਾਡਾ ਚਾਹੇ ਕੋਈ ਦੁਸ਼ਮਣ ਆ, ਅਤੇ ਵੈਸੇ ਦੁਸ਼ਮਣ ਨਹੀਂ ਕੋਈ, ਵੈਸੇ ਗੱਲ ਕਰਦੇ ਹਾਂ ਆਪਾਂ ਵੀ ਆਪਾਂ ਸਹੀ ਸਲਾਹ ਦੇਣੀ ਆ, ਬੰਦਾ ਕਾਮਯਾਬੀ ਵੱਲ ਵਧੇ। ਸਾਨੂੰ ਉਦੋਂ ਖੁਸ਼ੀ ਹੁੰਦੀ ਹੈ ਜਦੋਂ ਕੋਈ ਬੰਦਾ ਕਾਮਯਾਬ ਹੁੰਦਾ। ਸੋ ਸਾਰੇ ਤੁਸੀਂ ਭਲਾਈਆਣਾ ਮੰਡੀ 'ਤੇ ਜ਼ਰੂਰ ਪਹੁੰਚੋ, ਕੱਲ੍ਹ ਨੂੰ ਮੰਡੀ ਲੱਗਦੀ ਆ, ਹਰ ਐਤਵਾਰ ਨੂੰ ਇਹ ਮੰਡੀ ਲੱਗਦੀ ਆ, ਪਿੰਡ ਭਲਾਈਆਣਾ, ਬਠਿੰਡਾ ਮੁਕਤਸਰ ਰੋਡ 'ਤੇ ਆ ਜੀ। ਅਤੇ ਜਿਹੜੀ ਮੰਡੀ ਦੀ ਲੋਕੇਸ਼ਨ ਆ, ਇਹ ਮੰਡੀ ਆਪਣੀ ਲੱਗਦੀ ਹੈਗੀ ਆ ਮੱਲਣ ਵਾਲੇ ਰੋਡ 'ਤੇ ਆਪਣੇ ਖੇਤ ਦੇ ਵਿੱਚ। ਸਾਰੇ ਭਰਾ ਜ਼ਰੂਰ ਆਓ। ਜਿਹੜੇ ਨਵੇਂ ਬੱਕਰੀ ਪਾਲਣ ਦੇ ਵਿੱਚ ਆਉਣਾ ਚਾਹੁੰਦੇ ਨੇ, ਆਪਣੇ ਚੈਨਲ 'ਤੇ ਤੁਸੀਂ ਕਾਫੀ ਵੀਡੀਓ ਦੇਖ ਸਕਦੇ ਹੋ ਜਾਣਕਾਰੀ ਵਾਲੀਆਂ, ਅਤੇ ਬਾਕੀ ਮੰਡੀ 'ਤੇ ਆ ਕੇ ਵੀ ਤੁਸੀਂ ਜਾਣਕਾਰੀ ਲੈ ਸਕਦੇ ਹੋ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਬਈ। ਬਾਕੀ ਮਿਲਦੇ ਹਾਂ ਕੱਲ੍ਹ ਨੂੰ ਭਲਾਈਆਣਾ ਮੰਡੀ 'ਤੇ। ਅਤੇ ਜਿਹੜੇ ਭਰਾ ਨਹੀਂ ਆ ਸਕਦੇ, ਦੂਰ ਵਾਲੇ ਹੈਗੇ ਆ, ਉਹ ਆਪਣੇ ਚੈਨਲ 'ਤੇ ਤੁਸੀਂ ਲਾਈਵ ਦੇਖ ਸਕਦੇ ਹੋ, ਲਾਈਵ ਵੀ ਕਰਾਂਗੇ। ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ।